ਕਿਰਨ ਲਾਓ ਤੁਹਾਡੇ ਭਾਈ ਇਹ ਆ ਜੀ ਕਰੋੜ ਦੀ ਟਿਕਟ ਜਿਹੜੀ ਅੱਜ ਹੀ ਵਿਕੀ ਸੀ ਸ਼ਾਮ ਨੂੰ 4:30 ਵਜੇ ਤੋਂ ਬਾਅਦ ਵਿਕੇ ਵੀਰੇ ਕਿੰਨੀ ਦੇਰ ਪਹਿਲਾਂ ਲੈ ਕੇ ਗਏ ਸੀ ਸ਼ਾਮ ਨੂੰ 4:30 ਵਜੇ ਲੈ ਆ 4:30 ਵਜੇ ਸਾਢੇ 5:00 ਦੇ ਵਿੱਚ ਸਾਢੇ 5:00 ਜਾਂ 6:00 ਦੇ ਵਿੱਚ ਇਹ ਲੋਕ ਕਈ ਕਹਿੰਦੇ ਹਨ ਕਿ ਭਾਈ ਅੱਜ ਖੀਰਲਾ ਦਿੰਦਾ ਹੈ ਜਾਂ 2 ਦਿਨ ਰਹਿ ਗਏ ਇਹਦੇ ਵਿੱਚ ਕਿੱਥੋਂ ਨਿਕਲਣੀ ਹੈ ਇਹ ਲਾਈਵ ਐਗਜ਼ਾਮਪਲ ਹੈ ਜੀ ਅੱਜ ਹੀ ਲੈ ਕੇ ਗਏ ਤੇ ਅੱਜ ਹੀ ਕਰੋੜਪਤੀ ਬਣ ਗਏ 500 ਰੁਪਏ ਦੇ ਵਿੱਚ ਅੱਗੇ ਲਿਆ ਭਾਈ ਨੂੰ ਅੱਗੇ ਲਓ ਆ ਵੀਰੇ ਆਓ ਭਾਈ ਇੱਕ ਭਾਈ ਅੱਗੇ ਆ ਭਾਈ ਵੀਰੇ ਆਪਣੇ ਕੋਲ ਥਾਂ ਬਲੋ ਭਾਈ ਆ ਜੀ ਉਹ ਕਿਹਾ ਹਾਂ ਜੀ ਵੀ ਇੱਕ ਥੋੜਾ ਘਟਾ ਗਿਆ ਮੈਂ ਤੁਹਾਡੀ ਵੀ ਕੀ ਨਾਮ ਆ ਜੀ ਭਾਜੀ ਭਾਜੀ ਆ ਛੱਡ ਦਿਓ ਮਾਈਕਾ ਲੱਗੇ ਹੋਇਆ ਲਾ ਕੇ 7:00 ਵਜੇ ਕਰ ਦੋ ਥੋੜਾ ਘੱਟ ਆਓ ਭਾਈ ਘੱਟ ਹੋਰ ਆ ਜਾਓ ਭਾਜੀ ਕੀ ਨਾਮ ਆ ਤੁਹਾਡਾ ਭਾਜੀ ਕੀ ਨਾਮ ਆ ਮੇਰਾ ਗੁਰਿੰਦਰ ਸਿੰਘ ਜੀ ਕਿੱਥੇ ਰਹਿੰਦੇ ਹੋ ਮੈਂ ਹੁਸ਼ਿਆਰਪੁਰ ਤੋਂ ਆਉਂਦੀ ਹਾਂ ਕਿੱਥੇ ਰਹਿੰਦੇ ਹੋ ਹਾਂ ਜੀ ਕੀ ਕੰਮ ਕਰਦੇ ਹੋ ਮੈਂ ਆਪਣੇ ਫਾਦਰ ਦੇ ਨਾਲ ਬਿਜ਼ਨਸ ਚੱਲਦੀ ਹਾਂ ਅੱਛਾ ਜੀ ਹਾਂ ਜੀ ਤੁਸੀਂ ਲਿਖਿਆ ਲਿਆ ਟਿਕਟ ਪਾਈ ਅੱਜ ਗਾਂਧੀ ਬਲ ਐਕਚੁਅਲੀ ਮੇਰੇ ਇਨ-ਲਾ ਉਸ ਆ ਜੀ ਇੱਥੇ ਤੇ ਅੱਜ ਮਾਨੂੰ ਕੋਈ ਜ਼ਰੂਰੀ ਕੰਮ ਆਇਆ ਸੀਗਾ ਅਸੀਂ ਇੱਥੇ ਨਾਲ ਦੀ ਰੋਡ ਤੇ ਆਏ ਸੀ ਕਿ ਮੇਰਾ ਬੇਟਾ ਕਹਿੰਦਾ ਪਾਪਾ ਮੈਂ ਉਧਰਤੀ ਮੇਰੇ ਸਿਸਟਰ ਇਨ ਲਾਅ ਨਾਲ ਸੀਗੇ ਤੇ ਉਹ ਮੈਨੂੰ ਕਹਿੰਦੇ ਜੀਜੂ ਤੁਸੀਂ ਅੱਜਵਾਲੀ ਬੰਪਰ ਦੇਖਿਆ ਮੈਂ ਕਿਹਾ ਹਾਂ ਸੁਣਿਆ ਤਾਂ ਬਹੁਤ ਆ ਯਾਰ ਤੇ ਕਿੱਦਾਂ ਕਰੀਏ ਬਰੇ ਜੀਜੂ ਤੁਸੀਂ ਟਰਾਈ ਕਰੋ ਤਾਂ ਇੱਕ ਕਰੀ ਮੇਰਾ ਬੇਟਾ ਮਗਰ ਬਹਿ ਗਿਆ ਮੈਂ ਕਹਿੰਦਾ ਹੁਣੇ ਜਰੂਰ ਲੈਣਾ ਪਾਪਾ ਆਪਾਂ ਤੇ ਆ ਅੰਕਲ ਬੈਠੇ ਸੀ ਉਹਨਾਂ ਨੇ ਹੰਕੀ ਬੰਨਿਆ ਮੈਂ ਕਿਹਾ ਅੰਕਲ ਕਿਹੜੀਆਂ ਟਿਕਟਾਂ ਹੈਗੀਆਂ ਜੀ ਉਹ ਕਹਿੰਦੇ ਆ ਹੈਗੀਆਂ ਲਾਸਟ 5 ਬਚੀਆਂ ਜੀ ਸਾਡੇ ਕੋਲ ਟਿਕਟਸ ਤੇ ਮੈਂ ਬੇਟੇ ਨੂੰ ਪੁੱਛ ਨਕਾ ਚੱਲ ਲੈ ਲਾ ਕੋਈ ਗੱਲ ਨਹੀਂ ਟ੍ਰੈਂਡ ਉਹਦੇ ਚੋਂ ਆ 1 ਕਰੋੜ ਦਾ ਪ੍ਰਾਈਸ ਤੁਸੀਂ ਪਹਿਲੀ ਵਾਰ ਬਾਈ ਡੈਕਟ ਫਸਟ ਟਾਈਮ ਵੀ ਲਿਸਟ ਕਿੰਨਾ ਮੈਂ ਬਾਈ ਕਰੀ ਅਸੀਂ ਅਸੀਂ ਇਸ਼ਾ ਬੀਗਨਰਸ ਲੱਕੋਨਦਾ ਨਾ ਇਹਦਾ ਸ਼ੁਰੂਆਤੀ ਲੱਕ ਜਿਹਨੂੰ ਕਹਿੰਦੇ ਆ ਉਹ ਬਹੁਤ ਕੰਮ ਕਰਦਾ ਹੈ ਤੇ ਸਾਡੀ ਦੁਕਾਨ ਤੇ ਜਿਹੜੇ ਵੀ ਬੰਦੇ ਆਏ ਆ ਕਈ ਨੇ ਕਿਸੇ ਨੇ ਪਹਿਲੀ ਵਾਰ ਬਾਈ ਸੀ ਤੇ ਕਿਸੇ ਨੇ ਦੂਜੀ ਵਾਰ ਤੇ ਕਿਸੇ ਨੇ ਤੀਜੀ ਵਾਰ ਤੇ ਇੱਕ ਇੱਕ ਚੀਜ਼ ਹੋਰ ਕਹੂੰਗਾ ਸੌਰੀ ਵੀਰੇ ਇੱਕ ਚੀਜ਼ ਹੋਰ ਕਹੂੰਗਾ ਜਿਹੜੇ ਆਪਾਂ ਕਰਦੇ ਆ ਨਾ ਵੈਮ ਆਵਲਾ ਨੰਬਰ ਦੇ ਦਿਓ ਤੇ ਉਹ ਵਾਲਾ ਨੰਬਰ ਦੇ ਦਿਓ ਆਪਾਂ ਨੰਬਰ ਲੈ ਕੇ ਆਏ ਸੀ ਕੋਈ ਕੁਝ ਵੀ ਨਹੀਂ ਦੀ ਇਹਨਾਂ ਕੋਲ ਲਾਸਟ ਪੰਜ ਟਿਕਟਸ ਰ ਬੇਟੇ ਮੇਰੇ ਨੇ ਸਾਰੀਆਂ ਪਾਲ ਲਈਆਂ ਮੈਂ ਕਿਹਾ ਅੰਕਲ ਜੀ ਹੋਰ ਹੈ ਨਹੀਂ ਕਹਿੰਦੇ ਹੈ ਨਹੀਂ ਜੀ ਈਵਨ ਕਿ ਮੇਰੇ ਤੋਂ ਬਾਅਦ ਚਾਰ ਪੰਜ ਬੰਦੇ ਖੜੇ ਸੀਗੇ ਨਾਲ ਲੈਣ ਨੂੰ ਮੈਂ ਕਿਹਾ ਅੰਕਲ ਦੇ ਦਿਓ ਜੀ ਇਹਨਾਂ ਸਾਰੀਆਂ ਤੇ ਐਂਡ ਅਸੀਂ ਪੇਮੈਂਟ ਦੇ ਦਿੱਤੀ ਅਸੀਂ 6:30 ਪੰਜ ਤੋਂ ਬਾਅਦ ਜੀ ਅੱਜ ਹੀ ਵਿਕੀ ਆ ਜੀ 31 ਤਰੀਕ ਨੂੰ 6:30 ਪੰਜ ਤੋਂ ਬਾਅਦ ਵਿਕੀ ਸੀ ਲਾਸਟ ਪੰਜ ਟਿਕਟ ਸੀਗੇ ਆ ਜੀ ਉੱਥੇ ਤੇ ਉਸ ਤੋਂ علاوہ ਕੋਈ ਟਿਕਟ ਨਹੀਂ ਸੀ ਭਾਈ ਗਾਂਧੀ ਬਰਦਰ ਕੀ ਕਹਣਾ ਜਾ ਰਹੇ ਹੋ ਜਿੱਦਾਂ ਜਿੱਦਾਂ ਟਿਕਟ ਖਰੀਦੀ ਹੈ ਗਾਂਧੀ ਬਰਦਰ ਕੀ ਕਹਣਾ ਜਾ ਰਹੇ ਹੋ ਦੇਖੋ ਪ੍ਰੈਕਟੀਕਲੀ ਗੱਲ ਕਰੀਏ ਤਾਂ ਜੋ ਕਹਿੰਦੇ ਉਹ ਹੈਗਾ ਜੀ ਤੁਹਾਡੇ ਸਾਹਮਣੇ ਐਗਜ਼ਾਮਪਲ ਆ ਭਾਈ ਦਾ ਬੜਾ ਸੁਣਿਆ ਨਾਮ ਹਮੇਸ਼ਾ ਸੁਣਦੇ ਰਹੇ ਆ ਬੜੀਆਂ ਲਾਟਰੀ ਜਿਹੜਾ ਕੋ ਇਹ ਮੇਰੇ ਬ੍ਰਦਰ ਇਨ ਲਾਓ ਫੋਨ ਕੀਤਾ ਕਿੰਨੀ ਖੁਸ਼ੀ ਹੈਗੀ ਆ ਬਹੁਤ ਖੁਸ਼ੀ ਹੈ ਭਾਈ ਦੇਖੋ ਭਾਈ ਪਾਣੀ ਰੋਡ ਦੀ ਕੀ 10 ਲੱਖ ਦੀ ਵੀ ਜਿਹਦਾ ਨਿਕਲਿਆ ਉਹਨੂੰ ਵੀ ਬਹੁਤ ਖੁਸ਼ੀ ਹੋਣੀ ਆ ਇਹ ਤਾਂ ਭੰਗੜੇ ਪਾਣਗੇ ਅੱਜ ਸਾਡੇ ਨਾਲ ਢੋਲੀ ਬੁਲਾਏ ਆ ਸੀ ਹਾਂਜੀ ਚਲੋ ਓਕੇ ਠੀਕ ਹੈ ਜੀ ਥੈਂਕ ਯੂ ਕਿੰਨੀ ਖੁਸ਼ੀ ਹੋਗੀ ਸਾਨੂੰ ਤਾਂ ਇੰਨੀ ਖੁਸ਼ੀ ਹੈ ਕਿ ਕਹਿਣ ਦੀ ਕੋਈ ਹੱਦ ਹੀ ਨਹੀਂ ਕਿਉਂਕਿ ਮਿਹਨਤ ਬਹੁਤ ਕੀਤੀ ਸੀ ਮੈਂ ਪਹਿਲਾਂ ਵੀ ਕਿਹਾ ਉਹਦਾ ਰਿਜ਼ਲਟ ਆਇਆ ਜੀ ਕਰੋੜ ਰੁਪਏ ਦਾ ਇਨਾਮ ਆਇਆ ਤੇ ਇੱਕ 10 ਲੱਖ ਰੁਪਏ ਦਾ ਨਾਮ ਆਇਆ ਤੇ ਉਮੀਦ ਕਰਦੇ ਆ ਜਿਹੜੀ ਕੱਲ ਡਰਾਅ ਹੈ ਨਾ 200 ਰੁਪਏ ਵਾਲੀ ਦਾ ਉਹਦੇ 'ਚ ਵੀ ਚੌਕਾ ਛਕਾ ਕੋਈ ਵਾਜੇਗੀ ਤੱਕ 1.5 ਕਰੋੜ ਦਾ ਨਾਮ ਆ ਜਾਏ ਕੋਈ 10 ਲੱਖ ਦਾ ਆ ਜਾਏ ਕੁਝ ਨਾ ਕੁਝ ਤਾਂ ਆਊਗਾ ਹੀ ਖਾਲੀ ਤਾਂ ਨਹੀਂ ਜਾਂਦੇ ਹਰ ਵੀਡੀਓ ਨਹੀਂ ਕਹੀਦਾ ਭਰੋਸਾ ਕਰਦੇ ਨੇ ਉਮੀਦ ਤਾਂ ਪੂਰੇ ਉਤਰਦੇ ਹੁੰਦੇ ਬਿਲਕੁਲ ਜੀ ਉਮੀਦ ਤਾਂ ਪੂਰੇ ਉਤਰਦੇ ਆ ਪਰ ਦੁੱਖੋਂ ਤਾਂ ਲੱਗਦਾ ਜਦੋਂ ਲੋਕ ਕਿਸੇ ਸਾਡੀ ਫਰੌਡ ਵਾਲੀ ਵੀਡੀਓ ਦੇਖ ਕੇ ਕੋਈ ਚੈਟ ਕਰਕੇ ਕਿਸੇ ਨਾਲ ਫੋਟੋ ਫੂਟੋ ਜੀ ਦੇਖ ਕੇ ਉਹਨੂੰ ਪੈਸੇ ਪਾ ਦਿੰਦੇ ਝਾਸੇ ਚ ਆ ਜਾਂਦੇ ਆ ਅਸੀਂ ਹਰ ਵੀਡੀਓ ਚ ਕਹਿੰਦੇ ਆ ਕਿ ਦੁਕਾਨਾਂ ਤੋਂ ਟਿਕਟਾ ਖਰੀਦੋ ਫਿਜ਼ੀਕਲ ਟਿਕਟਾ ਹੁਣ ਇਹਨਾਂ ਕੋਲ ਟਿਕਟ ਹੈ ਉਹ ਤਾਂ ਵੈਲਿਊ ਹੈ ਜੇ ਫੋਟੋ ਲੈ ਕੇ ਆ ਜਾਂਦੇ ਕਿ ਮੇਰੇ ਕੋਲ ਤਾਂ ਫੋਟੋ ਆਈ ਹੈ ਜੀ ਉਹਦੀ ਕੋਈ ਵੈਲਿਊ ਨਹੀਂ ਹੋਣੀ ਸੀ ਫਿਜ਼ੀਕਲ ਟਿਕਟ ਦੁਕਾਨਾਂ ਤੋਂ ਖਰੀਦੋ ਤੇ ਦੁਕਾਨਾਂ ਤੋਂ ਰਿਜ਼ਲਟ ਚੈੱਕ ਕਰਾਓ ਇਹਨਾਂ ਨੇ ਵੀ ਦੁਕਾਨ ਦੇ ਅੱਗੇ ਚੈੱਕ ਕਰਾਇਆ ਲਾਈਵ ਆਇਆ ਤੁਹਾਡੇ ਸਾਹਮਣੇ ਮੈਂ ਤਾਂ ਨਹੀਂ ਬੁਲਾ ਨਾ ਮੈਨੂੰ ਪਤਾ ਸੀ ਕੀ ਨਿਕਲੀ ਹੈ ਇਹੀ ਪ੍ਰੋਸੈ ਤੁਸੀਂ ਨੈਟ ਤੋਂ ਨਹੀਂ ਪਾਣੀ ਤੇ ਨੈਟ ਤੋਂ ਨਹੀਂ ਚੈੱਕ ਕਰਨਾ ਦੁਕਾਨਾਂ ਖੁੱਲੀਆਂ ਨਹੀਂ ਤਾਂ ਹੀ ਹੈ ਕਿ ਤੁਸੀਂ ਸਹੀ ਜਗ੍ਹਾ ਤੇ ਜਾਓ ਕਿੰਨੇ ਬੰਦੇ ਨੂੰ ਕਿੰਨੇ ਬੰਦੇ ਨੂੰ ਕਰੋੜ ਦਾ ਨਾਮ ਦਿੱਤਾ ਕਿੰਨੇ ਬੰਦੇ ਨੇ ਮੈਂ ਪਹਿਲਾਂ ਦੱਸਦਾ ਜੀ ਕਿ ਅੱਜ ਤੱਕ ਮੇਰੇ ਹਿਸਾਬ ਨਾਲ 14 ਤੋਂ 15 ਥੋੜੇ ਟਾਈਮ 'ਚ ਹੀ 2-3 ਸਾਲਾਂ 'ਚ ਕਰੋੜਪਤੀ ਬਣਾ ਚੁੱਕੇ ਆ ਇਹ ਹਲੇ ਸ਼ੁਰੂਆਤ ਕੀਤੀ ਹੈ ਮੈਂ ਹਰ ਵੀਡੀਓ 'ਚ ਕਹਿੰਦਾ ਹਲੇ ਗਾਂਧੀ ਬ੍ਰਦਰਸ ਛੋਟਾ ਹੈ ਬੱਚਾ ਹਲੇ ਇਹਨੇ ਵੱਡਾ ਹੋਣਾ 2-3 ਸਾਲ ਤੱਕ ਜਦੋਂ ਤੁਹਾਨੂੰ ਥਾਂ-ਥਾਂ ਬ੍ਰਾਂਚਾਂ ਦਿਖਣੀਆਂ ਚਲੋ ਪ੍ਰਮਾਤਮਾ ਮਿਹਰ ਕਰੇ ਜਿਵੇਂ ਜਿਵੇਂ ਜਿਹੜੇ ਬੋਲ ਬੋਲੇ ਸੱਚ ਹੋਣ ਕਿਉਂਕਿ ਮੈਂ ਹਮੇਸ਼ਾ ਵਾਹਿਗੁਰੂ ਦਾ ਸਾਥ ਲੈ ਕੇ ਹੀ ਤੇ ਅਰਦਾਸ ਕਰਕੇ ਹੀ ਹਰ ਕੰਮ ਕਰਦਾ ਤੇ ਉਹਦੀ ਹੀ ਬਰਕਤ ਹੈ ਜੀ ਅੱਜ ਜੋ ਹੋਇਆ ਡੈਡੀ ਨੇ ਵੀ ਬਹੁਤ ਮਿਹਨਤ ਕੀਤੀ 12 ਸਾਲ ਦੀ ਉਮਰ ਤੋਂ ਕੰਮ ਕੀਤਾ ਸੀ ਅੱਜ ਆ ਲੈਵਲ ਤੇ ਪਹੁੰਚੇ ਆ ਦੁਸ਼ਮਣ ਵੀ ਬਹੁਤ ਬਣ ਗਏ ਨਜਾਇਜ਼ ਹੀ ਤੇ ਪਿਆਰ ਕਰਨ ਵਾਲੇ ਵੀ ਬਹੁਤ ਬਣ ਗਏ ਜਿਨ੍ਹਾਂ ਨੇ ਨਹੀਂ ਕਿਸੇ ਨੂੰ ਤੇ ਜਵਾਈ ਉਹਨਾਂ ਨੂੰ ਕੀ ਕਹਿਣਾ ਜਾ ਰਿਹਾ ਹਾਂ ਜਿਨ੍ਹਾਂ ਨੇ ਕੁਝ ਦੱਸਦਾ ਜਿਨ੍ਹਾਂ ਨੇ ਕਿਸਮਤ ਤੇ ਜਵਾਈ ਹੈ ਜੀ ਜਿਨ੍ਹਾਂ ਨੇ ਨਹੀਂ ਜਵਾਈ ਹੈ ਹੁਣ ਤਾਂ ਚਲੋ ਕੋਈ ਗੱਲ ਨਹੀਂ ਬੈਟਰ ਲੱਕ ਨੈਕਸਟ ਟਾਈਮ ਕਹਿ ਸਕਦੇ ਹੁਣ ਤਾਂ ਸਮ ਮਤਲਬ ਫੋਟੋ ਦਿਖਾ ਦੇਣਾ ਉਹਦੀ ਸਰ ਜਿਹੜਾ ਪ੍ਰੋਸੈਸ ਸਾਹਿਬ ਪੇਮੈਂਟ ਦਾ ਉਹ ਕੀ ਹੈ ਕਿੱਦਾਂ ਮਿਲੂਗੀ ਹੁਣ ਹਾਂਜੀ 2-3 ਮਹੀਨੇ ਦਾ ਪ੍ਰੋਸੈਸ ਹੁੰਦਾ ਜੀ ਕਲੇਮ ਫਾਰਮ ਜਮਾ ਕਰਨਾ ਕੱਪ ਪੈਂਦਾ ਪੈਨ ਕਾਰਡ ਆਧਾਰ ਕਾਰਡ 3-4 ਨੋਟਰੀ ਅਟੈਸਟ ਫੋਟੋਆਂ ਲੱਗਦੀਆਂ ਕੈਨਸਲ ਚੈੱਕ ਲੱਗਦਾ ਤੁਹਾਡੇ ਬੈਂਕ ਨੂੰ ਵੈਰੀਫਾਈ ਕਰਨ ਲਈ ਇਸ ਤੋਂ ਇਲਾਵਾ ਇੱਕ ਕਲੇਮ ਫਾਰਮ ਲੱਗਦਾ ਜੀ ਇਸ ਤੋਂ ਇਲਾਵਾ ਕੁਝ ਨਹੀਂ ਲੱਗਦਾ winner ਨੂੰ ਕੋਈ ਪੈਸਾ ਨਹੀਂ ਦੇਣਾ ਪੈਂਦਾ ਕਿ ਮੇਰਾ ਇਨਾਮ ਦਾ ਪ੍ਰੋਸੈਸ ਕਰਵਾ ਦਿਓ ਜਾਂ GST ਦੀ ਟਾਈਪ ਕੁਝ ਵੀ ਜੋ ਅੱਜ ਕੱਲ੍ਹ ਇੰਟਰਨੈਟ ਤੇ ਬਹੁਤ ਫਰੌਡ ਚੱਲ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕੀ ਫਰੌਡ ਤੋਂ ਬਚਣਾ ਹੈ ਲਾਟਰੀ ਦਾ ਫਰੌਡ ਬਹੁਤ ਚੱਲ ਰਿਹਾ ਉਸ ਤੋਂ ਬਚਣਾ ਜੀ ਤੇ ਨੈਟ ਤੋਂ ਕੁਝ ਵੀ ਨਹੀਂ ਖਰੀਦਣਾ ਦੁਕਾਨਾਂ ਤੋਂ ਖਰੀਦਣਾ ਤੇ ਦੁਕਾਨਾਂ ਤੋਂ ਚੈੱਕ ਕਰਾਣਾ ਕੁੱਲ ਮਿਲਾ ਕੇ ਕੀ ਪੀਲ ਕਰੋਗੇ ਕਿੰਨੇ ਕਿੰਨੇ ਬ੍ਰਾਂਚਾਂ ਸਾਡੀ 5 ਬ੍ਰਾਂਚਾਂ ਹੋ ਗਈਆਂ ਜੀ 2026 ਦੇ ਵਿੱਚ 15 ਹੋ ਜਾਣਗੀਆਂ ਪਹਿਲਾਂ 5 ਬ੍ਰਾਂਚਾਂ ਦਾ ਮੈਂ